ਬੀਤ ਜੈਹੈ ਬੀਤ ਜੈਹੈ ਜਨਮ ਅਕਾਜ ਰੇ, ਨਿਸ ਦਿਨ ਸੁਨ ਕੈ ਪ੍ਰਾਨ ਸਮਝ ਤਿਨ ਨਹਿ ਰੇ ਅਜਾਨ, ਕਾਲ ਤੋਂ ਪਹੁੰਚਿਓ ਆਨ ਕਹਾਂ ਜਹੈ ਭਾਜ ਰੇ। ਕਹਿੰਦੇ ਸੁਣੀ ਗਿਆ, ਮੰਨੀ ਨਹੀਂ ਰੱਬ ਦੀ, ਕਾਲ ਨੇੜੇ ਆ ਗਿਆ, ਕਿੱਥੇ ਭੱਜ ਕੇ ਜਾਏਗਾ? ਕਾਲ ਤੋਂ ਪਹੁੰਚਿਓ ਆਨ ਕਹਾਂ ਜਹੈ ਭਾਜ ਰੇ। ਕਾਲ ਤੋਂ ਕੋਈ ਬਚ ਕੇ ਭੱਜ ਕੇ ਨਿਕਲ ਸਕਿਆ? ਮੌਤ ਤੋਂ ਬਚ ਕੇ ਨਿਕਲ ਸਕਿਆ ਕੋਈ? ਇਹ ਤਾਂ ਸਾਰਿਆਂ ਨੂੰ ਹੀ ਵਲੇਟਦੀ ਤੁਰੀ ਆਉਂਦੀ ਹੈ, ਕੋਈ ਨਹੀਂ ਛੱਡਿਆ ਇਹਨੇ। ਸੇਖ ਹਯਾਤੀ ਜੱਗ ਨਾ ਕੋਈ ਥਿਰ ਰਹਿਆ, ਜਿਸ ਆਸਣ ਹਮ ਬੈਠੇ ਕੇਤੇ ਬੈਸ ਗਿਆ। ਅਗਲੀਆਂ ਪੰਕਤੀਆਂ ਹੋਰ ਵੀ ਕਮਾਲ ਦੀਆਂ। ਮਹਾਰਾਜ ਕਹਿੰਦੇ ਅਸਥਰ ਜੋ ਮਾਨਿਓ ਦੇ ਸੋ ਤੋ ਤੇਰੋ ਹੋਏ ਹੈ ਖੇਹ, ਕਿਉ ਨਾ ਹਰ ਕੋ ਨਾਮ ਲੈ ਮੂਰਖ ਨਿਲਾਜ ਰੇ। ਕਹਿੰਦੇ ਜਿਹੜੀ ਦੇਹੀ ਨੂੰ ਤੂੰ ਐ ਮੰਨ ਰੱਖਿਆ ਨੇ, ਇਦਾਂ ਹੀ ਰਹੂਗੀ। ਅਸਥਰ ਜੋ ਮਾਨਿਓ ਦੇ, ਜਿਹੜੀ ਦੇਹੀ ਨੂੰ ਤੂੰ ਅਸਥਰ ਮੰਨ ਰੱਖਿਆ ਵੀ ਇਹਨੇ ਹਮੇਸ਼ਾ ਰਹਿਣਾ। ਮਹਾਰਾਜ ਕਹਿੰਦੇ ਹਮੇਸ਼ਾ ਨਹੀਂ ਰਹਿਣਾ ਇਹਨੇ। ਇਹ ਤੇ ਜਿਹੜਾ ਰੰਗ ਰੂਪ ਹੈ ਹਮੇਸ਼ਾ ਨਹੀਂ ਰਹਿਣਾ, ਜਿਹੜੀ ਸਰੀਰ ਵਿੱਚ ਤਾਕਤ ਹੈ ਹਮੇਸ਼ਾ ਨਹੀਂ ਰਹਿਣੀ। ਇੱਕ ਸਮਾਂ ਇਹੋ ਜਿਹਾ ਵੀ ਆ ਜਾਂਦਾ ਹੈ, ਸਿਰ ਕੰਪਿਓ ਪਗ ਡਗਮਗੈ, ਨੈਣ ਜੋਤ ਤੇ ਹੀਨ, ਕਹੋ ਨਾਨਕ ਕੇ ਵਿਦ ਭਈ ਤਉ ਨਾ ਹਰ ਰਸ ਲੀਨ। ਕਹਿੰਦੇ ਨੈਨੋ ਨੀਰ ਬਹਿ ਤਨ ਖੀਨਾ, ਭਏ ਕੇਸ ਦੁਧਵਾਨੀ। ਅੱਖਾਂ ਜੀਆਂ ਚੋਂ ਪਾਣੀ ਜਿਹਾ ਡਿੱਗੀ ਜਾਂਦਾ ਉਦੋਂ, ਸਫੈਦ ਕੇਸ ਹੋ ਜਾਂਦੇ ਐ, ਤਨ ਖੀਨ ਹੋ ਜਾਂਦਾ, ਸ਼ਕਤੀਹੀਨ ਹੋ ਜਾਂਦਾ। ਨੈਨੋ ਨੀਰ ਬਹਿ ਤਨ ਖੀਨਾ, ਭਏ ਕੇਸ ਦੁਧਵਾਨੀ। ਆ ਸਿਰ ਚਿੱਟਾ ਹੋ ਜਾਊਗਾ, ਦਾੜ੍ਹਾ ਚਿੱਟਾ ਹੋ ਜੂ, ਕੇਸ ਚਿੱਟੇ ਹੋ ਜਾਣਗੇ। ਰੂਧਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰੇ ਪ੍ਰਾਨੀ। ਗਲਾ ਖਰਾਸ ਜੀ ਨਾ ਭਰ ਜੂਗਾ, ਸ਼ਬਦ ਕੋਈ ਸਹੀ ਤੇਥੋਂ ਬੋਲਿਆ ਨਹੀਂ ਜਾਣਾ। ਮਹਾਰਾਜ ਕਹਿੰਦੇ ਫੇਰ ਕੀ ਕਰੇਗਾ? ਦੇਖ ਲਾ, ਬੁਢੇਪੇ 'ਚ ਹੀ ਹਾਲ ਹੋ ਜਾਂਦਾ ਲਗਭਗ ਸਾਰਿਆਂ ਨਾਲੋਂ। ਜਿਹੜਾ ਬੁਢੇਪਾ ਹੈ ਭਾਈ ਬੰਦੇ ਦਾ ਹੀ ਖਤਰਨਾਕ ਹੈ। ਦਰਖਤ ਬੁੱਢੇ ਹੋ ਕੇ ਇੰਨੇ ਪਰੇਸ਼ਾਨ ਨਹੀਂ ਹੁੰਦੇ ਜਿੰਨਾ ਬੰਦਾ ਹੁੰਦਾ। ਆ ਤੁਸੀਂ ਦੇਖਦੇ ਹੀ ਆ ਜਿਵੇਂ ਆਪਾਂ ਬੁੱਢੇ ਹੋਈ ਜਾਂਦੇ ਹਾਂ, ਕੀ ਹਾਲ ਹੋਈ ਜਾਂਦਾ। ਘਬਰਾਹਟ ਚੜ੍ਹਨ ਲੱਗ ਜਾਂਦੀ ਹੈ, ਸੁਣਨਾ ਘੱਟ ਹੋ ਜਾਂਦਾ, ਦਿਸਣਾ ਘੱਟ ਹੋ ਜਾਂਦਾ, ਚਿਹਰੇ ਤੇ ਝੁਰੜੀਆਂ ਪੈ ਜਾਂਦੀਆਂ। ਦਰਖਤ ਤਾਂ ਉਵੇਂ ਰਹਿੰਦੇ ਆ ਹਰੇ ਭਰੇ। ਆ ਤੁਹਾਡੇ ਬੋਹੜ ਦੇ ਦਰਖਤ ਆ ਦੇਖੋ, ਇਹ ਕਿੰਨੇ ਪੁਰਾਣੇ ਹੋ ਜਾਣਗੇ ਪਰ ਹਰਿਆਵਲ ਇਹਨਾਂ ਤੇ ਉਵੇਂ ਹੀ ਰਹੂਗੀ। ਆਪਣੇ ਚਿਹਰੇ ਤੇ ਰੌਣਕਾਂ ਸਾਰੀ ਉਮਰ ਐ ਨਹੀਂ ਰਹਿਣੀਆਂ। ਇਹ ਤਾਂ ਪੰਜਾਹ ਚਾਲੀਆਂ ਤੋਂ ਬਾਅਦ ਹੀ ਮਹਾਰਾਜ ਕਹਿੰਦੇ ਚਾਲੀ ਸੀ ਪੁਰ ਹੋਏ ਪਚਾਸੀ ਪਗ ਖਿਸੈ, ਸਠੀ ਕੇ ਬੁਢੇਪਾ ਆਵੈ। ਸੋ ਅਸਥਿਰ ਜੋ ਮਾਨਿਓ ਦੇ ਸੋ ਤੋ ਤੇਰਾ ਹੋਏ ਹੈ ਖੇਹ, ਕਿਉ ਨਾ ਹਰ ਕੋ ਨਾਮ ਲੈ ਮੂਰਖ ਨਿਲਾਜ ਰੇ। ਮਹਾਰਾਜ ਕਹਿੰਦੇ ਵੀ ਫੇਰ ਬੰਦਿਆ ਉਹਦਾ ਤੂੰ ਨਾਮ ਕਿਉਂ ਨਹੀਂ ਲੈਂਦਾ? ਨਿਲਾਜ, ਨਿਲਾਜ ਉਹ ਹੁੰਦਾ ਜਿਹਨੂੰ ਕਿਸੇ ਪ੍ਰਕਾਰ ਦੀ ਕੋਈ ਲੱਜਾ ਨਾ ਹੋਵੇ। ਅੱਗੇ ਮਹਾਰਾਜ ਸੱਚੇ ਪਾਤਸ਼ਾਹ ਬਖਸ਼ਿਸ਼ ਕਰ ਰਹੇ ਨੇ, ਰਾਮ ਭਗਤ ਹੀਏ ਆਨ ਛਾੜ ਦੇਤੈ ਮਨ ਕੋ ਮਾਨ, ਨਾਨਕ ਜਨ ਇਹ ਬਖਾਨ ਜਗ ਮੈਂ ਵਿਰਾਜ ਰਹੇ। ਪਰਮੇਸ਼ਰ ਦਾ ਨਾਮ ਹਿਰਦੇ ਵਿੱਚ ਵਸਾ ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਬਖਸ਼ਿਸ਼ ਕਰ ਰਹੇ ਨੇ। ਰਾਮ ਭਗਤ ਹੀਏ ਆਨ ਛਾੜ ਦੇਤੈ ਮਨ ਕੋ ਮਾਨ।
ਨਾਨਕ ਜਨ ਇਹ ਬਖਾਨ ਜਗ ਮੈਂ ਵਿਰਾਜ ਰੇ। ਮਹਾਰਾਜ ਕਹਿੰਦੇ ਤੈਨੂੰ ਇਸ ਤਰੀਕੇ ਨਾਲ ਸਮਝਾ ਰਹੇ ਹਾਂ ਵੀ ਇਸ ਤਰੀਕੇ ਨਾਲ ਸੰਸਾਰ ਵਿੱਚ ਰਹਿ। ਸੰਸਾਰ ਵਿੱਚ ਜਿਹੜਾ ਵਧੀਆ ਤਰੀਕੇ ਨਾਲ ਰਹਿੰਦਾ ਉਹਦਾ ਜਾਣਾ ਵੀ ਵਧੀਆ ਹੁੰਦਾ ਹੈ, ਜਿਹਦੀ ਜ਼ਿੰਦਗੀ ਵਧੀਆ ਹੁੰਦੀ ਹੈ ਉਹਦੀ ਮੌਤ ਵੀ ਵਧੀਆ ਹੁੰਦੀ ਹੈ। ਤੇ ਆਪਾਂ ਅਕਸਰ ਕਹਿੰਦੇ ਆ ਨਾ, ਕਰ ਭਲਾ ਸੋ ਹੋ ਭਲਾ, ਅੰਤ ਭਲੇ ਦਾ ਭਲਾ। ਕਬੀਰ ਸਾਹਿਬ ਨੂੰ ਪੁੱਛਿਆ ਸੀ, ਤੁਸੀਂ ਮਰਨ ਤੋਂ ਬਾਅਦ ਕਿੱਥੇ ਜਾਓਗੇ? ਕਬੀਰ ਸਾਹਿਬ ਨੇ ਆਖਿਆ, ਮੈਂ ਮਰਨ ਤੋਂ ਬਾਅਦ ਨਹੀਂ, ਮੈਂ ਜਿੱਥੇ ਪਹੁੰਚਣਾ ਜਿਉਂਦੇ ਜੀ ਪਹੁੰਚਿਆ ਹੋਇਆ। ਕਹਿੰਦੇ ਕਿੱਥੇ ਪਹੁੰਚੇ ਹੋਏ ਹੋ? ਕਹਿੰਦੇ ਰੱਬ ਨਾਲ ਇੱਕਮਿਕ ਹੋ ਚੁੱਕਿਆ ਜਿਉਂਦੇ ਜੀ। ਲਿਖਿਆ, ਅਬ ਤੋ ਜਾਏ ਚੜੇ ਸਿੰਘਾਸਨ ਮਿਲੇ ਹੈ ਸਾਰੰਗ ਪਾਨੀ, ਰਾਮ ਕਬੀਰਾ ਏਕ ਭਏ ਹੈ ਕੋਇ ਨਾ ਸਕੈ ਪਛਾਨੀ।